ਹਰ ਕੀਰਪਾ ਹਰ ਨਾਮ ਦੀਵਾਇਓ ਹਰ ਕੀਰਪਾ ਹਰ ਨਾਮ ਦੀਵਾਇਓ ਸਰਬ ਸੋਖ ਹਰ ਨਾਮ ਬੜਾਈ ਨਾਮ ਦਾ ਨਾਮ ਬੜਾਈ ਔਰ ਪਰਸਾਦ ਨਾਨਕ ਕੇ ਮਤੇ ਪਾਈ ਸ੍ਰੀ ਵਾਹਿਗੁਰੂ ਜੀ ਸੋਰਠ ਮਹਲਾ ਪੰਜਵਾਂ ਘਰ ਤੀਜਾ ਧੋਪਰੇ ਇੱਕ ਓੰਕਾਰ ਸਤਿਗੁਰ ਪ੍ਰਸਾਦਿ रामदास सरोवर नाते सब उतरे पाप को माते निर्मल होए करेश नाना गुरु पूरे कीने दाना रामदास सरोवर नाते ਸਾਬੇ ਉਤਰੇ ਪਾਪ ਕਮਾਤੇ ਨਿਰਮਲ ਹੋਏ ਕਰੇ ਈਸ਼ ਨਾਨਾ ਗੁਰ ਪੂਰੇ ਕੀਨੇ ਦਾਨ ਸਭ ਕੁਸਲ ਖੇਮ ਪ੍ਰਵਤਾਰੇ ਸਹੀ ਸਲਾਮਤ ਸਭ ਤੋਪ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾ ਹੋ ਸਾਧ ਸੰਗ ਮਲ ਲਾਥੀ ਪਾਰ ਬ੍ਰਹਮ ਭੈਉ ਸਾਥੀ ਨਾਨਕ ਨਾਮ ਧਿਆਇ ਆਦਿ ਪੁਰਖ ਪ੍ਰਭ ਪਾਇਆ ਮਾਲਾ ਲਾਠੀ ਪਾਰ ਬ੍ਰਹਮ ਪੈਓ ਸਾਥੀ ਨਾਨਕ ਨਾਮ ਧਿਆਇਆ ਆਦਿ ਪੁਰਖ ਪ੍ਰਭ ਪਾਇਆ